ਵੋਟਾਂ ਦੀ ਗੱਲ ਹੋਈ ਆ, ਹੁਣ ਆਪਾਂ ਵੋਟਾਂ ਪਾਈਏ ਕਿਹਨੂੰ? ਆਪਣੇ ਵਿਚਾਰ ਆ ਜਾਂਦੇ ਨੇ। ਆਪਾਂ ਸਾਰੀ ਪਾਰਟੀਆਂ ਦੇ ਬੰਦੇ ਬੈਠੇ ਆ। ਕਈ ਦਿਨ ਪਹਿਲਾਂ ਮੈਂ ਨੀਲੀ ਪੱਗ ਬੰਨ੍ਹ ਕੇ ਬਾਹਰ ਨਿਕਲਿਆ, ਕਹਿੰਦੇ ਕਿੱਥੇ ਚੱਲੇ ਹੋ? ਮੈਂ ਕਿਹਾ ਪੰਜਾਬ ਬਚਾਓ ਕਿਸਾਨ ਮੋ- ਮੋਰਚੇ 'ਚ। ਉਹ ਕਹਿੰਦੇ ਜੁੱਤੀਆਂ ਬੜੀਆਂ ਪੈਂਦੀਆਂ ਨੇ, ਉੱਥੇ ਨਾ ਜਾਇਓ। ਮੈਂ ਘਰੇ ਵਾਪਸ ਆ ਗਿਆ। ਦੁਬਾਰਾ ਫਿਰ ਮੈਂ ਚਿੱਟੀ ਪੱਗ ਬੰਨ੍ਹੀ, ਮੈਂ ਕਿਹਾ ਜੇ ਅੱਜ ਰੋਕਿਆ ਫਿਰ ਮੈਂ ਪੰਜਾ ਵੀ ਖੜ੍ਹਾ ਕਰੂੰਗਾ। ਉਹ ਕਹਿਣ ਲੱਗੇ, ਘਰੇ ਕਹਿਣ ਲੱਗੇ ਵੀ ਤੈਨੂੰ ਪਤਾ ਵੀ ਪੰਜੇ ਵਾਲਾ ਕੋਈ ਨਹੀਂ ਆਉਂਦਾ, ਸਭ ਗਾਇਬ ਹੋ ਗਏ, ਕਿਸੇ ਪਾਰਟੀ 'ਚ ਜਾ ਵੜੇ, ਹੁਣ ਪੰਜੇ ਨੂੰ ਨਹੀਂ ਲੱਭਦਾ ਹੈਗਾ, ਉਹਦੇ ਉਹਨਾਂ ਨਾਲ ਵੀ ਨਹੀਂ ਜਾਣਾ। ਫਿਰ ਮੈਂ ਕੀ ਕੀਤਾ, ਘਰੋਂ ਸਰੋਂ ਫੁੱਲੀ ਜਿਹੀ ਪੱਗ ਬੰਨ੍ਹੀ, ਝਾੜੂ ਲੈ ਕੇ ਬਾਹਰ ਖੜ੍ਹ ਗਿਆ। ਫਿਰ ਦੋ ਤਿੰਨ ਝਾੜੂ ਮੇਰੇ ਮਾਰੇ, ਕਹਿੰਦੇ ਕਿਉਂ, ਜਿਹੜਾ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀਗਾ ਉਹ ਸਾਡੇ ਖਾਤੇ 'ਚ ਪਾਇਆ ਤੁਸੀਂ? ਮੈਂ ਫਿਰ ਵੀ ਚੁੱਪ ਕਰਕੇ ਵਾਪਸ ਆ ਗਿਆ। ਫਿਰ ਮੈਂ ਕਹੀ ਤੇ ਖੁਰਪਾ ਚੱਕਿਆ, ਕਹਿੰਦੇ ਠੀਕ ਆ, ਕਿਸਾਨਾਂ ਨਾਲ ਖੜੋ, ਕਿਸਾਨਾਂ ਨਾਲ ਜਾਓ, ਕਿਸਾਨ ਹੀ ਫਾਇਦਾ ਕਰ ਰਹੇ ਨੇ। ਜੇ ਟੋਲ ਟੈਕਸ ਫ੍ਰੀ ਕਰਦੇ ਨੇ ਤਾਂ ਕਿਸਾਨ ਫ੍ਰੀ ਕਰਦੇ ਨੇ ਉੱਥੇ ਜਾ ਕੇ, ਜੇ ਲੰਗਰ ਲਾਉਂਦੇ ਨੇ ਤਾਂ ਕਿਸਾਨ ਲਾਉਂਦੇ ਨੇ।
ਲਾ ਦਿਓ ਨਾਰਾ ਨਾਰਾ।
ਕਿਸਾਨ ਕਿਸੇ ਦੀ ਨੌਕਰੀ ਚਲੀ ਜਾਵੇ ਉੱਥੇ ਧਰਨਾ ਲਾ ਦਿੰਦੇ ਨੇ, ਜੇ ਕਿਸੇ ਦੀਆਂ ਮੰਗਾਂ ਪੂਰੀਆਂ ਕਰਾਉਣੀਆਂ ਨੇ ਮੁਲਾਜ਼ਮਾਂ ਦੀਆਂ ਤਾਂ ਜਾਂ ਉੱਥੇ ਜਾ ਖੜ੍ਹੇ ਹੁੰਦੇ ਨੇ। ਸੋ ਇਸ ਇਸ ਕਰਕੇ ਕਿਸਾਨ ਪਾਰਟੀ ਨੂੰ ਨਾਲ ਖੜੋ, ਉਹਨਾਂ ਨੂੰ ਬੇਨਤੀ ਕਰੋ ਵੀ ਤੁਸੀਂ ਰਾਜਨੀਤੀ 'ਚ ਆਓ, ਅਸੀਂ ਤੁਹਾਡੇ ਨਾਲ ਆ। ਬੂਟਾ ਸਿੰਘ ਜਿਵੇਂ ਇੱਧਰ ਇੰਚਾਰਜ ਨੇ ਪਟਿਆਲੇ ਏਰੀਏ ਦੇ, ਆਪਣੀ ਬਾਕੀ ਜਥੇਬੰਦੀਆਂ ਨੇ ਵੀ ਇਹਨਾਂ ਨੂੰ ਏਰੀਆ ਇੰਚਾਰਜ ਬਣਾਇਆ ਹੋਇਆ ਤੇ ਅਸੀਂ ਨਾਲ ਖੜ੍ਹੇ ਹਾਂ। ਬਾਕੀ ਇਹਨਾਂ ਦਾ ਹੁਕਮ ਹੋਏ, ਅਸੀਂ ਐਤਕੀ ਵੋਟ ਜਿੱਥੇ ਕਹੋਗੇ ਉੱਥੇ ਹੀ ਪਾਵਾਂਗੇ, ਅਸੀਂ ਤੁਹਾਡੇ ਤੋਂ ਬਾਹਰ ਨਹੀਂ ਜਾਵਾਂਗੇ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਸਰਦਾਰ ਬੂਟਾ ਸਿੰਘ Shadipur ਸੂਬਾ ਪ੍ਰਧਾਨ ਜੀ ਨੂੰ, ਉਹ ਆਪਣੇ।